ਸਤਿ ਸ਼੍ਰੀ ਅਕਾਲ ਜੀ ਮੈਂ ਹਰਜੂਤ ਸਿੰਘ ਵਿਦਿਅਕ ਮੰਤਰੀ ਪੰਜਾਬ ਅੱਜ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਤੇ ਡਾਇਰੈਕਟਡ ਹਾਈਰ ਐਜੂਕੇਸ਼ਨ ਵਿਦ ਦਾ سپورਟ ਆਫ ਐਨ ਆਈ ਸੀ ਅਸੀਂ ਬਹੁਤ ਵੱਡੀ ਸਹੂਲਤ ਪੰਜਾਬ ਦੇ ਸਾਰੇ ਵਿਦਿਆਰਥੀਆਂ ਦੇ ਵਿੱਚ ਦੇ ਰਹੇ ਹਾਂ ਜਿੰਨੇ ਵੀ ਡਾਕੂਮੈਂਟ ਐਟੈਸਟੇਸ਼ਨ ਹੁੰਦੀ ਸੀ ਅਗਰ ਆਪਾਂ ਕਿਤੇ ਵੀ ਸਾਨੂੰ ਰੂੜ ਹੈ ਵਿਦੇਸ਼ਾਂ 'ਚ ਆਪਣੇ ਸਰਟੀਫਿਕੇਟ ਨੂੰ ਉਹਲੇ ਸਾਡੇ ਕੋਲ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਹਰ ਸਾਲ 3 ਲੱਖ ਬੱਚਾ ਪਾਸ ਹੋ ਕੇ ਜਾਂਦਾ ਹੈ ਫਿਰ ਸਾਡੀ ਯੂਨੀਵਰਸਿਟੀਆਂ ਹੈ ਉੱਥੇ ਦੇ ਸਾਨੂੰ ਸਰਟੀਫਿਕੇਟਾਂ ਦੀ ਵਿਦੇਸ਼ ਕਿਤੇ ਵੀ ਲੋੜ ਪੈ ਸਕੀ ਤੇ ਟੈਸਟੀਫਿਕੇਸ਼ਨ ਹੁੰਦੀ ਸੀ ਪਹਿਲਾਂ ਉਹਦੇ ਉੱਤੇ ਬਹੁਤ ਜ਼ਿਆਦਾ ੱਟਕੇ ਖਾਣੇ ਪੈਂਦੇ ਸੀ بار بار ਦਫ਼ਤਰਾਂ ਦੇ ਗੇੜੇ ਪੈਣਾ ਸੀ ਬੋਰਡ ਜਾਓ ਯਾ ਯੂਨੀਵਰਸਿਟੀ ਜਾਓ ਫਿਰ ਇੱਥੇ ਮਿਨੀ ਸੈਕਟਰੀਟ ਚੰਡੀਗੜ੍ਹ ਆਓ ਫਿਰ ਦਿੱਲੀ ਤੱਕ ਜਾਓ ਹੁਣ ਉਹ ਸਾਰੇ ਪ੍ਰੋਸੈਸ ਨੂੰ ਅਸੀਂ ਆਨਲਾਈਨ ਕਰ ਦਿੱਤਾ ਹੈ ਜਿਹੜਾ ਜਿਹੜਾ ਈ-ਸਰਵਟ ਪੋਰਟਲ ਹੈ ਸਿੰਪਲ ਸਿਰਫ ਕੁਝ ਪੈਸੇ 60 ਰੁਪਏ ਦੀ ਫੀਸ ਹੈ ਤੇ ਤੁਸੀਂ ਆਪਣੇ ਘਰ ਹੀ ਬੈਠ ਕੇ ਆਪਣੇ ਕੰਪਿਊਟਰ ਦੇ ਉੱਤੇ ਜਿਹੜਾ ਹੈ ਤੇ ਜਿਸ ਕੰਮ ਨੂੰ ਦਿਨ ਮਹੀਨੇ ਲੱਗਦੇ ਸੀ ਏਜੰਟਾਂ ਦੇ ੱਟਕੇ ਖਾਓ ਹੁਣੋਂ ਘੱਮ ਸਿਰਫ ਇੱਕ ਹਫਤੇ ਤੋਂ 10 ਦਿਨ ਦੇ ਵਿੱਚ ਜਿਹੜਾ ਹੈ ਸਾਰਾ ਪ੍ਰੋਸੈਸ ਆਨਲਾਈਨ ਕਰ ਦਿੱਤੇ ਅੱਜ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਇਸ ਤੇ ਆਨਬੋਰਡ ਹੋ ਗਿਆ ਤੇ ਅਗਲੇ ਕੁਝ ਦਿਨਾਂ ਦੇ ਵਿੱਚ ਅਸੀਂ ਸਾਰੇ ਵਿਦਿਅਕ ادارے ਪੰਜਾਬ ਦੇ ਵੀ ਵੀ ਬ੍ਰਿੰਗ ਇਟ ਔਨ ਬੋਰਡ ਤਾਂ ਕਿਸੇ ਵੀ ਯੂਨੀਵਰਸਿਟੀ ਦੇ ਕਿਸੇ ਵੀ ਬੋਰਡ ਦਾ ਕੋਈ ਵੀ ਸਰਟੀਫਿਕੇਟ ਕਿਤੇ ਵੀ ਤੁਹਾਨੂੰ ਦੁਨੀਆ 'ਚ ਟੈਸਟੀਫਿਕੇਸ਼ਨ ਕਰਾਉਣੀ ਹੈ ਇਸ ਹੀ ਸਰਲ ਪੋਰਟਲ ਦੇ ਉੱਤੇ ਤੇ ਇਹਦਾ ਲਿੰਕ